ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਗੁਰੂ ਸਾਹਿਬਾਨਾਂ ਦੀ ਖਾਲਸਾ ਜੀ ਸਾਰੀਆਂ ਸੰਗਤਾਂ ਤੇ ਬੇਅੰਤ ਕਿਰਪਾ ਹੁੰਦੀ ਏ, ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਖਾਲਸਾ ਜੀ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਈਏ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ, ਗੁਰਦੁਆਰਾ ਸਾਹਿਬ ਤੋਂ ਕਦੇ ਵੀ ਆਪਾਂ ਨੂੰ ਖਾਲੀ ਨਹੀਂ ਮੁੜਨਾ ਪੈਂਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀਆਂ ਝੋਲੀਆਂ ਜ਼ਰੂਰ ਖੁਸ਼ੀਆਂ ਦੇ ਨਾਲ ਭਰ ਕੇ ਭੇਜਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਭੇਜਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੇ ਸਮੇਂ ਵਿੱਚ ਕੀ ਇਹ ਗੱਲ ਪਹਿਲਾਂ ਤੋਂ ਲੈ ਕੇ ਹੀ ਆਪਾਂ ਸਭ ਸਮਝਦੇ ਹਾਂ, ਜਾਣਦੇ ਹਾਂ ਕਿ ਕੁਝ ਕੁ ਚੀਜ਼ਾਂ ਤਾਂ ਆਪਣੇ ਘਰ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜੋ ਕਿ ਆਪਾਂ ਪੈਸੇ ਦੇ ਨਾਲ ਵੀ ਖਰੀਦ ਸਕਦੇ ਹਾਂ, ਤੇ ਕੁਝ ਕੁ ਚੀਜ਼ਾਂ ਖਾਲਸਾ ਜੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜੋ ਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੱਥ 'ਚ ਹੁੰਦੀਆਂ ਨੇ। ਉਹ ਹੋ ਸਕਦੀਆਂ ਜਾਂ ਨਹੀਂ ਹੋ ਸਕਦੀਆਂ, ਇਹ ਉਹ ਪਰਮਾਤਮਾ ਸਭ ਜਾਣੀ ਜਾਣੇ, ਉਹਨਾਂ ਨੂੰ ਹੀ ਪਤਾ ਹੁੰਦਾ ਹੈ। ਜੋ ਚੀਜ਼ ਪੈਸੇ ਨੂੰ ਲੈ ਕੇ ਮਿਲਦੀ ਖਾਲਸਾ ਜੀ, ਉਹ ਤਾਂ ਚੀਜ਼ ਆਪਾਂ ਭਾਵੇਂ ਲੱਖ ਦੀ ਹੋਵੇ, ਕਰੋੜ ਦੀ ਹੋਵੇ, ਚਲੋ ਜਿਸ ਦੀ ਹੈਸੀਅਤ ਏ, ਜਿਸ ਦੇ ਕੋਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਸਭ ਕੁਛ ਏ, ਉਹ ਭੈਣ ਭਰਾ ਤਾਂ ਲੈ ਸਕਦਾ ਹੈ, ਤੇ ਜਿਸ ਦੇ ਕੋਲ ਵਿਚਾਰੇ ਕੋਲ ਰੋਟੀ ਖਾਣ ਦੇ ਜੋਗੇ ਵੀ ਪੈਸੇ ਨਾ ਹੋਣ ਤੇ ਉਹਨੂੰ ਤਾਂ ਉਹ ਵੀ ਚੀਜ਼ ਫਿਰ ਨਸੀਬ ਨਹੀਂ ਹੁੰਦੀ। ਸੋ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਸਭ ਨੂੰ ਰੋਟੀ ਜੋਗਾ ਕਰਕੇ ਰੱਖੇ, ਕਿਸੇ ਨੂੰ ਵੀ ਰੋਟੀ ਤੋਂ ਬਿਨਾਂ ਨਾ ਸੌਣਾ ਪਵੇ। ਇਸੇ ਤਰ੍ਹਾਂ ਖਾਲਸਾ ਜੀ ਕਈ ਵਾਰ ਆਪਾਂ ਬਹੁਤ ਮੈਡੀਸਿਨ ਡਾਕਟਰਾਂ ਤੋਂ ਵੀ ਇਲਾਜ ਕਰਵਾ ਲੈਂਦੇ ਹਾਂ, ਫਿਰ ਵੀ ਆਪਾਂ ਨੂੰ ਬੱਚੇ ਦੀ ਦਾਤ ਪ੍ਰਾਪਤ ਨਹੀਂ ਹੁੰਦੀ, ਬੱਚੇ ਦਾ ਸੁੱਖ ਪ੍ਰਾਪਤ ਨਹੀਂ ਹੁੰਦਾ ਗਾ। ਕਾਫੀ ਸਾਲ ਬੀਤ ਜਾਂਦੇ ਨੇ, ਕਈਆਂ ਨੂੰ ਚਾਰ ਚਾਰ ਪੰਜ ਪੰਜ ਸਾਲ, ਕਈਆਂ ਨੂੰ ਦਸ ਦਸ ਸਾਲ ਵੀ ਹੋ ਜਾਂਦੇ ਨੇ, ਪੰਦਰਾਂ ਪੰਦਰਾਂ ਸਾਲ ਵੀ ਹੋ ਜਾਂਦੇ ਨੇ, ਪਰ ਬੱਚਾ ਨਹੀਂ ਹੁੰਦਾ ਗਾ। ਤੇ ਕੋਈ ਇਸ ਤਰ੍ਹਾਂ ਦਾ ਡਾਕਟਰ ਵੀ ਨਹੀਂ ਹੁੰਦਾ ਖਾਲਸਾ ਜੀ ਜਿਹੜਾ ਕਿ ਉਹਨਾਂ ਨੇ ਛੱਡਿਆ ਹੋਵੇ। ਹਰ ਇੱਕ ਡਾਕਟਰ ਦੇ ਕੋਲ ਵੀ ਗਏ, ਹਰ ਇੱਕ ਦੇਸੀ ਅੰਗਰੇਜ਼ੀ ਸਾਰੀਆਂ ਦਵਾਈਆਂ ਵੀ ਲਈਆਂ, ਪਰ ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਗੁਰਬਾਣੀ ਦੇ ਜਾਪ ਵੀ ਉਹ ਕਰਦੇ ਨੇ, ਸੇਵਾ ਸਿਮਰਨ ਵੀ ਕਰਦੇ ਨੇ। ਜੇ ਖਾਲਸਾ ਜੀ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਸ਼ਬਦ ਸਾਂਝਾ ਕਰਦੇ ਹਾਂ, ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਗੁਰਬਾਣੀ ਦੇ ਵਿੱਚ ਕੋਈ ਤਾਕਤ ਨਹੀਂ ਹੈਗੀ, ਗੁਰਬਾਣੀ ਦਾ ਆਪਾਂ ਜਾਪ ਨਹੀਂ ਕਰਨਾ, ਇਸ ਸ਼ਬਦ ਦਾ ਹੀ ਜਾਪ ਕਰਨਾ ਹੈ। ਖਾਲਸਾ ਜੀ ਇਹ ਸ਼ਬਦ ਵੀ ਗੁਰਬਾਣੀ ਦੇ ਵਿੱਚੋਂ ਹੀ ਲਏ ਗਏ ਨੇ। ਇਹ ਤੁਸੀਂ ਆਪਣੇ ਮਨ ਦਾ ਵਹਿਮ ਜਾਂ ਜੇ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਵਿਚਾਰ ਆਉਂਦੀ ਵੀ ਹੈ ਖਾਲਸਾ ਜੀ ਕਿ ਇਹ ਆਪਾਂ ਸ਼ਬਦ ਦਾ ਜਾਪ ਕਰ ਲੈਂਦੇ ਹਾਂ, ਇਹ ਕੋਈ ਮੰਤਰ ਹੈ, ਜਾਦੂ ਟੂਣਾ ਹੈ, ਤਾਂ ਇਹ ਤੁਸੀਂ ਆਪਣੇ ਮਨ ਦੇ ਵਿੱਚ ਵਿਚਾਰ ਬਿਲਕੁਲ ਵੀ ਲੈ ਕੇ ਨਹੀਂ ਆਉਣੀ, ਕਿਉਂਕਿ ਇਹ ਕੋਈ ਜਾਦੂ ਟੂਣਾ ਨਹੀਂ ਹੈਗਾ, ਨਾ ਹੀ ਕੋਈ ਮੰਤਰ ਹੈ। ਇਹ ਗੁਰਬਾਣੀ ਦੇ ਵਿੱਚੋਂ ਹੀ ਲਿਆ ਗਿਆ ਸ਼ਬਦ ਹੈ। ਗੁਰਬਾਣੀ ਹੀ ਇਸ ਨੂੰ ਸਮਝੋ ਤੇ ਜੋ ਤੁਸੀਂ ਨਿਤਨੇਮ ਤੇ ਰਹਿਰਾਸ ਸਾਹਿਬ ਕਰਦੇ ਹੋ ਉਹ ਵੀ ਤੁਸੀਂ ਜਾਪ ਕਰਨਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਨ੍ਹਾਂ ਦੇ ਕੋਲ ਬੱਚੇ ਦੀ ਦਾਤ ਨਹੀਂ, ਕਾਫੀ ਸਮਾਂ ਹੋ ਗਿਆ ਹੈ, ਕਾਫੀ ਸਾਲ ਚਲੇ ਗਏ ਨੇ, ਡਾਕਟਰਾਂ ਡਾਕਟਰੀ ਇਲਾਜ ਕਰਕੇ ਵੀ ਵੇਖ ਲਿਆ ਹੈ, ਪਰ ਉਹਨਾਂ ਦੇ ਕੋਲ ਬੱਚਾ ਨਹੀਂ ਹੈ, ਤਾਂ ਖਾਲਸਾ ਜੀ ਤੁਸੀਂ ਬੱਚੇ ਦੀ ਪ੍ਰਾਪਤੀ ਦੇ ਲਈ ਤੇ ਉਹਨਾਂ ਦੀ ਸੁਖ ਸ਼ਾਂਤੀ ਦੇ ਲਈ ਤੁਸੀਂ ਇਸ ਸ਼ਬਦ ਦਾ ਜਾਪ ਕਰੋ। ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਡੇਲੀ ਰੂਟੀਨ ਦੇ ਨਾਲ। ਹਰ ਰੋਜ਼ ਤੁਸੀਂ ਇੱਕ ਸੌ ਇੱਕ ਵਾਰ ਇਸ ਸ਼ਬਦ ਦਾ ਜਾਪ ਕਰੋ ਪੂਰੇ ਚਾਲੀ ਦਿਨ। ਤੁਸੀਂ ਪੂਰੀ ਮਰਿਆਦਾ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਨੀਚੇ ਵਿਛਾਈ ਕਰਕੇ ਤੇ ਸੱਜੇ ਸੌਰੀ ਚੜ੍ਹਦੇ ਨੂੰ ਮੂੰਹ ਕਰਕੇ ਕੋਲ ਜਲ ਰੱਖ ਕੇ ਇਸ ਸ਼ਬਦ ਦਾ ਜਾਪ ਕਰੋ। ਇਸ ਵਿਧੀ ਨਾਲ, ਇਸ ਸ਼ਬਦ ਦੇ ਕੀਤੇ ਗਏ ਜਾਪ ਦੇ ਨਾਲ ਕਦੇ ਵੀ ਖਾਲਸਾ ਜੀ ਤੁਹਾਡੀ ਅਰਦਾਸ ਬੇਨਤੀ ਖਾਲੀ ਨਹੀਂ ਜਾਵੇਗੀ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਖਾਲਸਾ ਜੀ ਜ਼ਰੂਰ ਪ੍ਰੈਸ ਕਰੋ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦਾ ਰਹੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਉਹ ਖਾਲਸਾ ਜੀ, ਇਸ ਸ਼ਬਦ ਦੀ ਸਾਂਝ ਪਾਈਏ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੇ ਮਾਹੇ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਬਿਗਾਸ। ਜੰਮਿਆ ਪੁੱਤ ਭਗਤ ਗੋਵਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੇ ਮਨ ਭਾਵੈ। ਵਧੀ ਵੇਲ ਬਹੁਤ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰ ਦਿਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਊਪਰ ਕਰੇ ਬਹੁਮਾਨ, ਬੁਲਾਇਆ ਬੋਲੇ ਗੁਰ ਕੇ ਭਾਣ। ਗੁੰਜੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੂਠਾ ਕੀਤੀ ਦਾਤ। ਗੁਰੂ ਨਾਨਕ ਤੂਠਾ ਕੀਨੀ ਦਾਤ।
ਸੋ ਖਾਲਸਾ ਜੀ, ਇਸ ਸ਼ਬਦ ਦਾ ਜਾਪ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਧੀ ਹੋਵੇ, ਪੁੱਤ ਹੋਵੇ, ਬੱਚੇ ਦੀ ਬੱਚੇ ਦੀ ਪ੍ਰਾਪਤੀ ਦੇ ਲਈ ਤੁਸੀਂ ਇਸ ਸ਼ਬਦ ਦਾ ਜਾਪ ਕਰਿਆ ਕਰੋ, ਨਾਲ ਗੁਰਬਾਣੀ ਦੇ ਜਾਪ ਵੀ ਕਰੋ। ਤੁਸੀਂ ਚਾਲੀ ਦਿਨ ਇੱਕ ਸੌ ਇੱਕ ਵਾਰ ਕਰਕੇ ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਧੀ ਜਾਂ ਪੁੱਤ ਬੱਚੇ ਦੀ ਦਾਤ ਬਖਸ਼ਿਸ਼ ਕਰਨਗੇ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਕਿ ਬੱਚੇ ਦੀ ਪ੍ਰਾਪਤੀ ਤੇ ਸੁਖ ਸ਼ਾਂਤੀ ਦੇ ਵਾਸਤੇ ਇਸ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੇ ਸੰਸਾਰ ਤੇ ਸੁਖ ਸ਼ਾਂਤੀ ਵਰਤਾਉਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।